ਅਸਲਾਮ ਅਲੈਕਮ ਵੀਰੋ, ਕੀ ਹਾਲ ਹੈ? ਉਮੀਦ ਕਰਨੇ ਤੁਸੀਂ ਸਾਰੇ ਵਧੀਆ ਹੋਵੋਗੇ। ਵੀਰੋ, ਮੈਂ Giyani sant Singh maskeen ਹੋਰਾਂ ਦੀ ਕਥਾ ਸੁਣੀ, ਉਹਦੇ ਵਿੱਚ ਉਹ ਦੱਸਦੇ ਨੇ ਕਿ ਜਿਹੜੀ ਦਰਬਾਰ ਸਾਹਿਬ ਦਾ ਨੀਂਹ ਪੱਥਰ ਹੈ ਨਾ, ਉਹ ਗੁਰੂ ਅਰਜਨ ਦੇਵ ਬਹਾਦਰ ਨੇ ਹਜ਼ਰਤ ਮੀਆਂ ਮੀਰ ਸਾਹਿਬ ਕੋਲੋਂ ਰਖਵਾਇਆ ਸੀ। ਤੇ ਲੇਕਿਨ ਸਿੱਖਾਂ ਦੇ ਇੱਕ ਹੋਰ ਬੜੇ ਵੱਡੇ ਪ੍ਰਚਾਰਕ, ਜਿਨ੍ਹਾਂ ਨੂੰ ਲੋਕ ਬਹੁਤ ਜ਼ਿਆਦਾ ਤਾਦਾਦ ਦੇ ਵਿੱਚ ਸੁਣਦੇ ਨੇ, ਜਿਹਨਾਂ ਦਾ ਨਾਮ ਬਾਬਾ ਬੰਤਾ ਸਿੰਘ ਹੈ, ਉਹ ਦੱਸਦੇ ਪਏ ਨੇ ਕਿ ਇਹਦੇ ਵਿੱਚ ਕੋਈ ਸਦਾਕਤ ਨਹੀਂ, ਦਰਬਾਰ ਸਾਹਿਬ ਦੀ ਨੀਂਹ ਹਜ਼ਰਤ ਮੀਆਂ ਮੀਰ ਸਾਹਿਬ ਨੇ ਨਹੀਂ ਰੱਖੀ ਜਾਂ ਗੁਰੂ ਅਰਜਨ ਦੇਵ ਜੀ ਨੇ ਉਹਨਾਂ ਕੋਲੋਂ ਨਹੀਂ ਰਖਵਾਈ। ਜਦਕਿ ਅਸੀਂ ਜਦੋਂ Giyani sant Singh maskeen ਹੋਰਾਂ ਨੂੰ ਸੁਣਦੇ ਹਾਂ ਤੇ ਉਹ ਦੱਸਦੇ ਨੇ ਕਿ ਦਰਬਾਰ ਸਾਹਿਬ ਦਾ ਨੀਂਹ ਪੱਥਰ ਜਿਹੜਾ ਉਹ ਗੁਰੂ ਅਰਜਨ ਦੇਵ ਜੀ ਨੇ ਹਜ਼ਰਤ ਮੀਆਂ ਮੀਰ ਕੋਲੋਂ ਰਖਵਾਇਆ ਸੀ, ਕਿਉਂਕਿ ਇਹਨਾਂ ਦਾ ਆਪਸ 'ਚ ਬਹੁਤ ਪਿਆਰ ਮੁਹੱਬਤ ਸੀ, ਯਾਰਾਨਾ ਸੀ। ਇਸ ਦੇ ਵਿੱਚ ਕਿੰਨੀ ਸਦਾਕਤ ਹੈ, ਕਿਹੜਾ ਜਿਹੜਾ ਪ੍ਰਚਾਰਕ ਹੈ ਸਹੀ ਕਹਿ ਰਿਹਾ ਹੈ ਤੇ ਕਿਹੜਾ ਜਿਹੜਾ ਪ੍ਰਚਾਰਕ ਹੈ ਉਹ ਨਹੀਂ ਸਹੀ ਕਹਿ ਰਿਹਾ, ਇਸ ਦੇ ਬਾਰੇ ਆਪਾਂ ਅੱਜ ਦੀ ਵੀਡੀਓ ਦੇ ਵਿੱਚ ਦੇਖਾਂਗੇ, ਅੱਜ ਦੀ ਕਥਾ 'ਚ ਦੇਖਾਂਗੇ। ਖੈਰ, ਪਹਿਲਾਂ ਆਪਾਂ ਦੇਖ ਲੈਂਦੇ ਕਥਾ ਤੇ ਉਸ ਤੋਂ ਬਾਅਦ ਕਰਨੇ ਇਸ ਤੇ ਗੱਲਬਾਤ।
ਕੁਝ ਗੁਰਮੁਖ ਪਿਆਰੇ ਕਹਿੰਦੇ ਵੀ ਬਾਬਾ ਜੀ, ਕੁਝ ਸਾਲ ਪਹਿਲਾਂ ਇੱਕ ਤੁਹਾਡੀ ਕਥਾ ਮਿਲਦੀ ਹੈ ਜਿੱਥੇ ਤੁਸੀਂ ਆਖਿਆ ਸੀ ਹਰਮੰਦਰ ਸਾਹਿਬ ਦੀ ਨੀਂਹ ਰੱਖਣ ਸਮੇਂ ਇੱਕ ਇੱਟ ਸਾਈਂ ਮੀਆਂ ਮੀਰ ਜੀ ਕੋਲੋਂ ਗੁਰੂ ਅਰਜਨ ਸਾਹਿਬ ਨੇ ਰਖਵਾਈ ਹੈ। ਹੁਣ ਕੁਝ ਦਿਨ ਪਹਿਲਾਂ ਤੁਹਾਡੀ ਇੱਕ ਕਥਾ ਮਿਲੀ ਹੈ ਜਿੱਥੇ ਤੁਸੀਂ ਆਖਿਆ ਵੀ ਸਾਈਂ ਮੀਆਂ ਮੀਰ ਨੇ ਨੀਂਹ ਨਹੀਂ ਰੱਖੀ, ਨੀਂਹ ਗੁਰੂ ਅਰਜਨ ਸਾਹਿਬ ਨੇ ਰੱਖੀ ਹੈ, ਸੇਵਾ ਵਿੱਚ ਨਾਲ ਜ਼ਰੂਰ ਸਾਈਂ ਮੀਆਂ ਮੀਰ ਨੂੰ ਲਾਇਆ ਹੈ। ਦੋਨਾਂ ਵਿੱਚੋਂ ਠੀਕ ਕੀ ਹੈ? ਦਰਅਸਲ ਸਿੱਖ ਧਰਮ ਦੇ ਕਈ ਇਤਿਹਾਸਕ ਗ੍ਰੰਥ ਨੇ। ਸਾਡਾ ਇੱਕ ਇਤਿਹਾਸਕ ਗ੍ਰੰਥ ਹੈ ਪੰਥ ਪ੍ਰਕਾਸ਼, ਗਿਆਨੀ ਗਿਆਨ ਸਿੰਘ ਹੋਣਾਂ ਦਾ ਲਿਖਿਆ। ਉਹਦੇ ਤੀਸਰੇ ਐਡੀਸ਼ਨ ਵਿੱਚ ਲਿਖਿਆ ਹੈ ਵੀ ਹਰਮੰਦਰ ਸਾਹਿਬ ਦੀ ਨੀਂਹ ਜਦੋਂ ਰੱਖੀ ਗਈ ਤੇ ਸਾਈਂ ਮੀਆਂ ਮੀਰ ਜੀ ਨੇ ਇੱਟ ਟਿਕਾਈ ਹੈ। ਤੋ ਮੈਂ ਉਸ ਸਾਖੀ ਦਾ ਜ਼ਿਕਰ ਕਰ ਰਿਹਾ ਸੀ ਕਥਾ ਦੇ ਵਿੱਚ, ਔਰ ਸਕੂਲਾਂ ਵਿੱਚ ਵੀ ਤਕਰੀਬਨ ਇਹੀ ਪੜ੍ਹਾਇਆ ਗਿਆ। ਹੁਣ ਤੁਸੀਂ ਆਖੋਗੇ ਵੀ ਉਹਦੇ ਵਿੱਚ ਤੋਹੀਨ ਕਾਹਦੀ ਹੈ ਸਾਡੀ, ਜੇ ਮੰਨ ਲਿਆ ਜਾਵੇ ਵੀ ਸਾਈਂ ਮੀਆਂ ਮੀਰ ਜੀ ਨੇ ਨੀਂਹ ਰੱਖੀ ਹਰਮੰਦਰ ਸਾਹਿਬ ਦੀ।
ਸਹੀ। ਬਿਲਕੁਲ, ਸਾਡੀਆਂ ਕਿਤਾਬਾਂ 'ਚ ਵੀ ਇਹੀ ਲਿਖਿਆ ਸੀ।
ਬਹੁਤਾਤ ਗ੍ਰੰਥਾਂ ਵਿੱਚ ਇਹੀ ਜ਼ਿਕਰ ਹੈ ਵੀ ਗੁਰੂ ਅਰਜਨ ਸਾਹਿਬ ਨੇ ਨੀਂਹ ਰੱਖੀ ਹੈ। ਹੁਣ ਹੋਇਆ ਕੀ ਹੈ, ਇੱਕ ਬਹੁਤ ਵੱਡੀ ਸਾਜ਼ਿਸ਼ ਰਚੀ ਜਾ ਰਹੀ ਹੈ ਅੱਜ ਕੱਲ੍ਹ।
ਹੂੰ।
ਕੁਝ ਮੁਸਲਮਾਨ ਆਲਮ ਫਾਜ਼ਲ ਇਹ ਤਰਕ ਦੇ ਰਹੇ ਨੇ, ਸੁਣਿਆ ਹੋਵੇਗਾ ਤੁਸੀਂ ਸੋਸ਼ਲ ਮੀਡੀਆ ਤੇ, ਯੂਟਿਊਬ ਤੇ, ਅਖੇ ਜੀ ਗੁਰੂ ਅਰਜਨ ਸਾਹਿਬ ਸਾਈਂ ਮੀਆਂ ਮੀਰ ਦੇ ਚੇਲੇ ਸਨ, ਸਾਈਂ ਮੀਆਂ ਮੀਰ ਚੇਲਾ ਨਹੀਂ ਸੀ ਗੁਰੂ ਅਰਜਨ ਸਾਹਿਬ ਦਾ।
ਅੱਛਾ, ਕਿਹੜੀ ਸਾਈਡ?
ਇਸੇ ਕਰਕੇ ਹੀ ਅਖੇ ਗੁਰੂ ਅਰਜਨ ਸਾਹਿਬ ਨੇ ਆਪਣੇ ਮੁਰਸ਼ਿਦ ਕੋਲੋਂ ਨੀਂਹ ਰਖਾਈ ਹੈ ਸਾਈਂ ਮੀਆਂ ਮੀਰ ਕੋਲੋਂ।
ਨਾ, ਇਸ ਤਰ੍ਹਾਂ ਦੀ ਕੋਈ ਤਰਕ ਨਹੀਂ ਕਰ ਰਹੇ ਮੁਸਲਮਾਨ।
ਆਪਾਂ ਆਮ ਵੇਹਨੇ ਆ ਨਾ ਸਿੱਖੀ ਵਿੱਚ ਗ੍ਰੰਥੀ ਸਿੰਘ ਕੋਲੋਂ ਨੀਂਹ ਰਖਾਈ ਦੀ ਹੈ ਜਾਂ ਪੰਜਾਂ ਪਿਆਰਿਆਂ ਕੋਲੋਂ, ਕਿਉਂਕਿ ਆਪਾਂ ਆਪਦੇ ਨਾਲੋਂ ਉਹਨਾਂ ਨੂੰ ਵੱਡਾ ਸਮਝਦੇ ਆ।
ਦੂਸਰਾ ਇਹਨਾਂ ਨੇ ਤਰਕ ਦਿੱਤਾ ਵੀ ਇਹ ਮੀਆਂ ਮੀਰ ਨੇ ਜਦੋਂ ਨੀਂਹ ਰੱਖੀ ਹੈ, ਉਹ ਜਿਹੜੀਆਂ ਪੰਜ ਛੇ ਇੱਟਾਂ ਆਈਆਂ ਨੇ ਉਹ ਅਖੇ ਕਾਬੇ ਤੋਂ ਆਈਆਂ ਨੇ, ਇਸ ਕਰਕੇ ਹਰਮੰਦਰ ਸਾਹਿਬ ਮੁਸਲਮਾਨਾਂ ਦਾ ਹੀ ਸਥਾਨ ਹੈ।
ਗੁਰੂ ਅਰਜਨ ਜੀ ਗੁਰੂ ਅਰਜਨ ਦੇਵ ਤੋਂ ਮੀਆਂ ਮੀਰ ਜੀ ਤੇਰਾਂ ਸਾਲ ਛੋਟੇ ਸੀ। ਉਹਨਾਂ ਦੇ ਮੁਰਸ਼ਿਦ ਉਹ ਕਿਵੇਂ ਹੋ ਸਕਦੇ ਨੇ?
ਹੁਣ ਸੋਚਣ ਵਾਲੀ ਗੱਲ ਇਹ ਹੈ ਵੀ ਧੱਕੋ ਜ਼ੋਰੀ ਸਾਡੇ ਸਥਾਨ ਨੂੰ ਆਪਣੇ ਵੱਲ ਖਿੱਚ ਰਹੇ ਹੋ।
ਨਹੀਂ, ਇਹ ਵੀ ਗਲਤ ਹੈ, ਇਹ ਵੀ ਤਰਕ ਗਲਤ ਹੈ।
ਫਿਰ ਮੈਂ ਸਾਰੇ ਗ੍ਰੰਥਾਂ ਵੱਲ ਧਿਆਨ ਦਿੱਤਾ ਵੀ ਬਹੁਮਤ ਵੇਖੀਏ ਕਿਹੜੇ ਪਾਸੇ ਹੈ। ਹਰਮੰਦਰ ਸਾਹਿਬ ਦੀ ਨੀਂਹ ਰੱਖਣ ਦਾ ਸਭ ਤੋਂ ਪਹਿਲਾ ਜ਼ਿਕਰ ਭਾਰਤ ਅੰਦਰ ਅਗਰ ਕਿਸੇ ਗ੍ਰੰਥ ਵਿੱਚ ਆਇਆ ਹੈ, ਉਹ ਆਇਆ ਹੈ ਗੁਰਪ੍ਰਤਾਪ ਸੂਰਜ ਗ੍ਰੰਥ ਵਿੱਚ, ਤੇ ਲਿਖਣ ਵਾਲੇ ਨੇ ਕਵੀਰਾਜ ਸੰਤੋਖ ਸਿੰਘ। ਇਹ ਗ੍ਰੰਥ ਅਠਾਰਾਂ ਸੌ ਤਰਤਾਲੀ ਵਿੱਚ ਪਬਲਿਸ਼ ਹੁੰਦਾ ਹੈ। ਉਹ ਲਿਖਦੇ ਨੇ, ਇਮ ਅਰਦਾਸ ਕਰੀ ਬ੍ਰਿਧ ਜਬੈ, ਸ਼੍ਰੀ ਅਰਜਨ ਕਰ ਪੰਕਜ ਤਬੈ, ਗਹੀ ਈਂਟ ਤਹਿ ਕਰੀ ਟਿਕਾਵਨ, ਮੰਦਰ ਅਬਚਲ ਨੀਵ ਰਖਾਵਨ। ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਹੱਥੀਂ ਇੱਟ ਲੈ ਕੇ ਆਪ ਹਰਮੰਦਰ ਸਾਹਿਬ ਦੀ ਨੀਂਹ ਰੱਖੀ। ਹੁਣ ਇਹਦੇ ਬਾਅਦ ਆ ਜਾਓ ਤਵਾਰੀਖ ਗੁਰੂ ਖਾਲਸਾ, ਜੋ ਅਠਾਰਾਂ ਸੌ ਪੰਜਾਸੀ ਈਸਵੀ ਵਿੱਚ ਪਬਲਿਸ਼ ਹੁੰਦਾ ਹੈ। ਇਹਦੇ ਵਿੱਚ ਵੀ ਇਹੀ ਲਿਖਿਆ ਗਿਆ ਵੀ ਨੀਂਹ ਗੁਰੂ ਅਰਜਨ ਸਾਹਿਬ ਨੇ ਰੱਖੀ ਹੈ, ਗਿਆਨੀ ਗਿਆਨ ਸਿੰਘ ਹੋਣਾ ਲਿਖਿਆ ਹੈ। ਸਭ ਤੋਂ ਪਹਿਲਾਂ ਸਾਈਂ ਮੀਆਂ ਮੀਰ ਦੇ ਨੀਂਹ ਰੱਖਣ ਬਾਬਤ ਜ਼ਿਕਰ ਕਿੱਥੇ ਮਿਲਿਆ ਹੈ, ਤੋ ਸੁਣ ਲਿਓ। ਪੁਸਤਕ ਹੈ ਤਵਾਰੀਖੇ ਪੰਜਾਬ ਬੂਟੇ ਸ਼ਾਹ ਦੀ। ਇਹਦਾ ਅਸਲ ਨਾਮ ਸੀ ਗੁਲਾਮ ਮੁਹੀਉਦੀਨ। ਇਹ ਬੰਦਾ ਬ੍ਰਿਟਿਸ਼ ਆਰਮੀ ਮੁਸਲਿਮ ਕਾਰਪਸ ਦੇ ਵਿੱਚ ਜੌਬ ਕਰਦਾ ਸੀ, ਬ੍ਰਿਟਿਸ਼ ਲੋਕਾਂ ਕੋਲੋਂ ਤਨਖਾਹ ਲੈਂਦਾ ਸੀ ਔਰ ਪੰਜਾਬ ਵਿੱਚ ਮੌਲਵੀ ਦਾ ਕੰਮ ਕਰਦਾ ਸੀ। ਇਹਨੇ ਗੁਰਪ੍ਰਤਾਪ ਸੂਰਜ ਗ੍ਰੰਥ ਤੋਂ ਬਾਅਦਾਂ ਚਾਰ ਤੋਂ ਪੰਜ ਸਾਲ ਦਾ ਫਾਸਲਾ ਆਪਣੀ ਪੁਸਤਕ ਤਵਾਰੀਖੇ ਪੰਜਾਬ ਦੇ ਵਿੱਚ ਲਿਖਿਆ ਹੈ ਵੀ ਸਾਈਂ ਮੀਆਂ ਮੀਰ ਕੋਲੋਂ ਗੁਰੂ ਅਰਜਨ ਸਾਹਿਬ ਨੇ ਨੀਂਹ ਰਖਵਾਈ। ਇਹਦੇ ਬਾਅਦ ਕੀ ਹੋਇਆ? ਸਿੱਖ ਜਗਤ ਦੇ ਮਹਾਨ ਵਿਦਵਾਨ ਗਿਆਨੀ ਗਿਆਨ ਸਿੰਘ ਨੇ ਜਦੋਂ ਪੰਥ ਪ੍ਰਕਾਸ਼ ਲਿਖਿਆ, ਉਹਨਾਂ ਪਹਿਲੇ ਤੇ ਦੂਜੇ ਐਡੀਸ਼ਨ ਦੇ ਵਿੱਚ ਕਿਤੇ ਜ਼ਿਕਰ ਨਹੀਂ ਕੀਤਾ ਵੀ ਨੀਂਹ ਮੀਆਂ ਮੀਰ ਨੇ ਰੱਖੀ ਹੈ। ਅਚਾਨਕ ਤੀਸਰਾ ਐਡੀਸ਼ਨ ਜਿਹੜਾ ਛਪਦਾ ਹੈ, ਉਹਦੇ ਵਿੱਚ ਜ਼ਿਕਰ ਕਰ ਦਿੱਤਾ ਗਿਆ ਵੀ ਨੀਂਹ ਮੀਆਂ ਮੀਰ ਨੇ ਰੱਖੀ ਹੈ। ਹੁਣ ਸੋਚਣ ਵਾਲੀ ਗੱਲ ਇਹ ਹੈ, ਪੰਥ ਪ੍ਰਕਾਸ਼ ਦੇ ਤੀਜੇ ਐਡੀਸ਼ਨ ਵਿੱਚ ਕਿਉਂ ਲਿਖਣਗੇ ਵੀ ਨੀਂਹ ਮੀਆਂ ਮੀਰ ਨੇ ਰੱਖੀ, ਜਦੋਂ ਪਹਿਲੇ ਦੋਵਾਂ ਐਡੀਸ਼ਨਾਂ 'ਚ ਨਹੀਂ ਲਿਖਿਆ?
ਇਹ ਕਿਵੇਂ?
ਤੋ ਇਹ ਗੋਰਿਆਂ ਨੇ ਸ਼ਰਾਰਤ ਕਰਵਾਈ। ਹੁਣ ਤੁਸੀਂ ਆਖੋਗੇ ਅਸੀਂ ਕਿਤਾਬਾਂ 'ਚ ਪੜ੍ਹਿਆ, ਜਦੋਂ ਸਕੂਲ ਪੜ੍ਹਦੇ ਸਾਂ, ਉੱਥੇ ਕਿੱਥੋਂ ਆਇਆ? ਉਹ ਵੀ ਸੁਣ ਲਿਓ ਕਿਵੇਂ ਆਇਆ ਹੈ। ਬਿਨਾਂ ਪੜਤਾਲ ਤੋਂ ਕੈਪਟਨ ਮੁਰੇ ਵਰਗੇ ਬ੍ਰਿਟਿਸ਼ ਐਡਮਿਨਿਸਟ੍ਰੇਸ਼ਨ ਦੇ ਅਫਸਰਾਂ ਨੇ ਕਮਾਂਡ ਦੇ ਕੇ ਦਾ ਮਿਊਨਿਸਪਲ ਬਾਡੀਜ਼ ਆਫ ਅੰਮ੍ਰਿਤਸਰ ਦੀਆਂ ਰੈਕੋਰਡ ਬੁੱਕਸ ਦੇ ਵਿੱਚ, ਸਰਕਾਰ ਦੀਆਂ ਕਿਤਾਬਾਂ ਦੇ ਵਿੱਚ ਜਾਣ ਕੇ ਲਿਖਵਾ ਦਿੱਤਾ, "Foundation stone was laid by Mian Mir", ਵੀ ਹਰਮੰਦਰ ਸਾਹਿਬ ਦਾ ਨੀਂਹ ਪੱਥਰ ਮੀਆਂ ਮੀਰ ਨੇ ਰੱਖਿਆ ਹੈ।
ਉਹ ਫਿਰ ਹੌਲੀ ਹੌਲੀ ਸਾਡੀਆਂ ਕਿਤਾਬਾਂ 'ਚ ਆ ਗਿਆ ਤੇ ਅੱਜ ਤੱਕ ਪੜ੍ਹਦੇ ਆ ਰਹੇ ਹਾਂ। ਸੌ ਵਾਰ ਝੂਠ ਮਾਰੋ ਤੇ ਸੱਚ ਹੋ ਜਾਂਦਾ ਹੈ। ਆਓ ਨਿਰਣਾ ਕਰੀਏ ਨੀਂਹ ਕਿਸ ਨੇ ਰੱਖੀ ਹੈ। ਇੱਕ ਬੰਨੇ ਕਵੀ ਸੰਤੋਖ ਸਿੰਘ ਹੈ, ਇੱਕ ਬੰਨੇ ਗਿਆਨੀ ਰਤਨ ਸਿੰਘ ਜੀ ਭੰਗੂ ਨੇ, ਜਿਹੜੇ ਆਂਹਦੇ ਨੇ ਹਰਿਮੰਦਰ ਸਾਹਿਬ ਦੀ ਨੀਂਹ ਗੁਰੂ ਅਰਜਨ ਸਾਹਿਬ ਨੇ ਰੱਖੀ। ਇਹ ਉਹ ਲੋਕ ਨੇ ਜਿਨ੍ਹਾਂ ਦਾ ਜੀਵਨ ਸਿੱਖੀ ਦੇ ਸਿਧਾਂਤ ਤੇ ਚੱਲਦਿਆਂ ਲੰਘਿਆ ਹੈ। ਦੂਸਰੀ ਤਰਫ ਬੂਟੇ ਸ਼ਾਹ ਮੁਸਲਮਾਨ ਹੈ। ਬੂਟੇ ਸ਼ਾਹ ਆਂਹਦਾ ਹੈ ਮੀਆਂ ਮੀਰ ਨੇ ਨੀਂਹ ਰੱਖੀ, ਪਰ ਉਹਦੇ ਵਿੱਚ ਲੌਜਿਕ ਕੋਈ ਨਹੀਂ ਹੈ। ਉਹਨੇ ਕਿਤੇ ਚਾਨਣਾ ਨਹੀਂ ਪਾਇਆ ਵੀ ਇਹ ਇਤਿਹਾਸ ਉਹਨੇ ਕਿੱਥੋਂ ਲੈ ਕੇ ਲਿਖਿਆ ਹੈ। ਪਰ ਜਦੋਂ ਕਵੀ ਸੰਤੋਖ ਸਿੰਘ ਨੂੰ ਪੜ੍ਹਦੇ ਹਾਂ ਤਾਂ ਉੱਥੇ ਇੱਕ ਲੌਜਿਕ ਮਿਲਦਾ ਹੈ। ਉਹਨਾਂ ਜਗ੍ਹਾ ਜਗ੍ਹਾ ਜ਼ਿਕਰ ਕੀਤਾ ਹੈ ਵੀ ਸਿੱਖੀ ਦਾ ਇਹ ਸਿਧਾਂਤ ਰਿਹਾ ਹੈ, ਗੁਰੂ ਸਾਹਿਬਾਨਾਂ ਨੇ ਚਾਹੇ ਕਰਤਾਰਪੁਰ ਵਸਾਇਆ, ਚਾਹੇ ਖਡੂਰ ਸਾਹਿਬ ਵਸਾਇਆ, ਚਾਹੇ ਗੋਇੰਦਵਾਲ ਸਾਹਿਬ ਵਸਾਇਆ, ਸੰਤੋਖਸਰ ਬਣਾਇਆ, ਤਰਨ ਤਾਰਨ ਵਸਾਇਆ, ਅਕਾਲ ਤਖਤ ਵਸਾਇਆ, ਕੀਰਤਪੁਰ ਬਣਾਇਆ, ਹਰਗੋਬਿੰਦਪੁਰ ਬਣਾਇਆ, ਅਨੰਦਪੁਰ ਸਾਜਿਆ, ਪਾਉਂਟਾ ਸਾਹਿਬ ਬਣਾਇਆ, ਲੋਹਗੜ੍ਹ ਬਣਾਇਆ, ਸਾਰਿਆਂ ਦਾ ਨੀਂਹ ਪੱਥਰ ਗੁਰੂ ਸਾਹਿਬਾਨਾਂ ਨੇ ਹੱਥੀਂ ਰੱਖਿਆ ਹੈ। ਤੇ ਹਰਮੰਦਰ ਸਾਹਿਬ ਵੇਲੇ ਕੀ ਮੁਸ਼ਕਲ ਆ ਗਈ ਵੀ ਮੀਆਂ ਮੀਰ ਕੋ ਨੀਂਹ ਪੱਥਰ ਰਖਵਾਉਣਗੇ? ਇਹਦੇ ਚ ਲੌਜਿਕ ਵੀ ਹੈ। ਤੁਸੀਂ ਆਖੋਗੇ ਜੀ ਸਾਂਝੀਵਾਲਤਾ ਕਰਕੇ ਨੀਂਹ ਪੱਥਰ ਰਖਾਇਆ, ਕੀ ਗੱਲ ਹੈ? ਗੁਰੂ ਅਰਜਨ ਸਾਹਿਬ ਤੋਂ ਪਹਿਲੇ ਚਾਰ ਗੁਰੂ ਸਾਂਝੀਵਾਲਤਾ ਦੀ ਗੱਲ ਨਹੀਂ ਸੀ ਕਰਦੇ? ਜਾਂ ਬਾਅਦ ਵਿੱਚ ਜਿਹੜੇ ਗੁਰੂ ਹੋਏ ਉਹਨਾਂ ਨਹੀਂ ਸਾਂਝੀਵਾਲਤਾ ਦੀ ਗੱਲ ਕੀਤੀ? ਉਹਨਾਂ ਕਿਸੇ ਮੁਸਲਮਾਨ ਕੋਲੋਂ ਜਾਂ ਕਿਸੇ ਹਿੰਦੂ ਕੋਲੋਂ ਨੀਂਹ ਪੱਥਰ ਕਿਉਂ ਨਹੀਂ ਰਖਾਇਆ? ਸਾਂਝੀਵਾਲਤਾ ਦੀ ਗੱਲ ਸਿਰਫ ਇੰਨੀ ਹੈ, ਮੀਆਂ ਮੀਰ ਵਰਗੇ ਮੁਸਲਮਾਨ ਹੋਰ ਕਈ ਸਨਾਤਨੀਏ ਸੰਤ ਸੇਵਾ ਵਿੱਚ ਲੱਗਦੇ ਰਹੇ ਨੇ, ਇਹਦੇ ਤੋਂ ਵੱਧ ਕੇ ਕੁਝ ਨਹੀਂ। ਹਾਂ, ਇਹੀ ਸਾਂਝੀਵਾਲਤਾ ਹੈ, ਗੁਰਦੁਆਰਾ ਸਾਰਿਆਂ ਲਈ ਖੁੱਲ੍ਹਾ ਹੈ, ਤਨ ਦੀ ਖੁਰਾਕ ਲੰਗਰ ਛਕਣਾ ਹੈ, ਮੁਸਲਮਾਨ, ਹਿੰਦੂ, ਈਸਾਈ, ਸਿੱਖ ਸਾਰੇ ਆ ਜਾਓ। ਮਨ ਦੀ ਖੁਰਾਕ ਕੀਰਤਨ ਸੁਣਨਾ ਹੈ, ਸਾਰੇ ਹੀ ਆ ਸਕਦੇ ਨੇ। ਇਤਿਹਾਸਕ ਗ੍ਰੰਥਾਂ ਦੇ ਨਾਲ ਨਾਲ ਬੁਲੰਦ ਹਸਤੀਆਂ ਦਾ ਵੀ ਜ਼ਿਕਰ ਕਰ ਦਵਾਂ, ਉਹਨਾਂ ਨੇ ਵੀ ਇਹੀ ਵਿਚਾਰ ਰੱਖੇ ਨੇ। ਦਮਦਮੀ ਟਕਸਾਲ ਦੇ ਮਹਾਂਪੁਰਸ਼ ਸੰਤ ਗਿਆਨੀ ਗੁਰਬਚਨ ਸਿੰਘ ਖਾਲਸਾ ਭਿੰਡਰਾਂ ਵਾਲੇ, ਸੰਤ ਗਿਆਨੀ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ, ਸਾਰਿਆਂ ਹਰਿਮੰਦਰ ਸਾਹਿਬ ਦਾ ਨੀਂਹ ਪੱਥਰ ਗੁਰੂ ਅਰਜਨ ਸਾਹਿਬ ਨੇ ਰੱਖਿਆ ਹੀ ਕਥਾ ਕੀਰਤਨ ਵਿੱਚ ਸੁਣਾਇਆ ਹੈ। ਇੱਕ ਬਹੁਤ ਵੱਡੀ ਗਵਾਹੀ ਦੇਣ ਲੱਗਾ, ਗਿਆਨੀ ਕਿਰਪਾਲ ਸਿੰਘ ਹੋਏ ਨੇ। ਤੀਹ ਸਾਲ ਦੇ ਇਰਦ ਗਿਰਦ ਹਰਮੰਦਰ ਸਾਹਿਬ ਗ੍ਰੰਥੀ, ਹੈੱਡ ਗ੍ਰੰਥੀ ਤੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਵਾਲੀ ਉਹਨਾਂ ਸੇਵਾ ਨਿਭਾਈ ਹੈ ਉੱਨੀ ਸੌ ਅਠਵੰਜਾ ਈਸਵੀ ਤੋਂ ਲੈ ਕੇ। ਉਹਨਾਂ ਸਿੱਖ ਰੈਫਰੈਂਸ ਲਾਇਬ੍ਰੇਰੀ ਤੋਂ ਪੁਰਾਣੇ ਖਰੜੇ ਲੈ ਕੇ ਹਰਮੰਦਰ ਸਾਹਿਬ ਦਾ ਨੀਂਹ ਪੱਥਰ ਰੱਖਣ ਬਾਰੇ ਵਿਚਾਰ ਕੀਤੀ ਵੀ ਗੁਰੂ ਅਰਜਨ ਸਾਹਿਬ ਨੇ ਰੱਖਿਆ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਗੁਰਮਤਿ ਪ੍ਰਕਾਸ਼ ਦੇ ਵਿੱਚ ਜਨਵਰੀ ਉੱਨੀ ਸੌ ਅਠਾਸੀ ਦੇ ਦਰਮਿਆਨ ਇਹ ਲਿਖਤਾਂ ਛਾਪੀਆਂ ਗਈਆਂ। The Golden History of the Golden Temple S G P C ਵੱਲੋਂ ਇੱਕ ਲਿਖਤ ਪ੍ਰਫੁੱਲਤ ਹੋਈ ਉੱਨੀ ਸੌ ਇਕਾਨਵੇਂ ਵਿੱਚ, ਉਹਦੇ 'ਚ ਵੀ ਇਹੀ ਮਾਨਤਾ ਨੂੰ ਦਰਜਾ ਦਿੱਤਾ ਗਿਆ ਹੈ। ਤੋ ਇੱਥੇ ਬੜੀਆਂ ਗਵਾਹੀਆਂ ਨੇ। ਫਾਈਨਲ ਡਿਸੀਜਨ ਆਪਾਂ ਗੁਰਬਾਣੀ ਤੋਂ ਪੁੱਛ ਲੈਂਦੇ ਹਾਂ। ਕਈ ਆਖਣਗੇ ਜੀ ਨਹੀਂ, ਇਹਦਾ ਅੰਤਰੀਵ ਭਾਵ ਹੈ, ਪਰ ਸਿੱਧ ਕਰੋ।
ਵੀ ਬਾਹਰ ਮੁਖੀ ਭਾਵ ਨਹੀਂ ਹੁੰਦਾ ਬਾਣੀ ਦਾ, ਦੋਵੇਂ ਪੱਖ ਹੁੰਦੇ ਨੇ, ਅੰਤਰਮੁਖੀ ਵੀ ਹੁੰਦਾ, ਬਾਹਰ ਮੁਖੀ ਵੀ। ਡਿਠੈ ਸਭੈ ਥਾਵ ਨਹੀਂ ਤੁਧ ਜਿਹਿਆ, ਬੱਧੋ ਪੁਰਖ ਵਿਧਾਤੇ ਤਾ ਤੂੰ ਸੋਹਿਆ। Guru Arjan Sahib, he is the architect of destiny. That Supreme Lord in the form of Guru Arjan, he is the designer of Harmandir Sahib. Harmandir Sahib ਆਪ ਗੁਰੂ ਅਰਜਨ ਸਾਹਿਬ ਨੇ ਸਾਜਿਆ ਹੈ। ਵਸਦੀ ਸਗਨ ਅਪਾਰ ਅਨੂਪ ਰਾਮਦਾਸ ਪੁਰ, ਹਰ ਹਾ ਨਾਨਕ ਕਸਮਲ ਜਾਹੇ। ਨਾਇਐ ਰਾਮ ਦਾਸ ਸਰ। ਰਾਮਦਾਸਪੁਰ ਵਿੱਚ ਜਿਹੜਾ ਹਰਮੰਦਰ ਸਾਹਿਬ ਹੈ, ਵਿਧਾਤਾ ਨੇ ਗੁਰੂ ਅਰਜਨ ਦੇ ਰੂਪ ਵਿੱਚ ਆਪ ਸਾਜਿਆ ਹੈ। ਤੋ ਇਸ ਗੱਲ ਨੂੰ ਸਮਝ ਲਿਓ, ਜੇ ਕੋਈ ਕੱਲ੍ਹ ਨੂੰ ਆਖੇ ਵੀ ਸੱਚਖੰਡ ਹਰਮੰਦਰ ਸਾਹਿਬ ਹਿੰਦੂ ਧਰਮ ਦਾ ਮੰਦਰ ਹੈ, ਜੇ ਕੋਈ ਆਖੇ ਮੁਸਲਮਾਨਾਂ ਦੀ ਮਸਜਿਦ ਹੈ, ਇਹ ਗੁਰੂ ਸਾਹਿਬ ਦੀ ਸਾਡੇ ਪਾਵਨ ਅਸਥਾਨ ਦੀ ਤੋਹੀਨ ਹੈ। ਇੱਥੇ ਮੀਆਂ ਮੀਰ ਜੀ ਵਰਗੇ ਜਾਂ ਹੋਰ ਸਨਾਤਨੀਏ ਮਹਾਪੁਰਸ਼ ਸਾਰੇ ਹੀ ਗੁਰੂ ਅਰਜਨ ਸਾਹਿਬ ਦੇ ਸੇਵਕ ਹੋਏ ਨੇ। ਖਸਮ ਗੁਰੂ ਅਰਜਨ ਹੀ ਹੈ, ਜਿਹਦੇ ਬਾਰੇ ਬਾਣੀ ਆਂਦੀ ਹੈ, ਭੰਨ ਮਥੁਰਾ ਕਛ ਭੇਦ ਨਹੀਂ ਗੁਰ ਅਰਜਨ, ਪਰਤੱਖ ਹਰ ਅਕਾਲ ਸਰੂਪ ਨੇ। ਤੋ ਸਾਰੇ ਕਾਰਜ ਉਹਨਾਂ ਦੇ ਹੱਥੀਂ ਸੰਪੰਨ ਹੋਏ ਹੀ ਪ੍ਰਫੁੱਲਤ ਹੁੰਦੇ ਨੇ। ਬਾਕੀ ਸੇਵਾ ਵਿੱਚ ਬਾਬਾ ਬੁੱਢਾ ਸਾਹਿਬ ਵੀ ਲੱਗਦੇ ਰਹੇ ਨੇ, ਭਾਈ ਗੁਰਦਾਸ ਵੀ ਲੱਗਦੇ ਰਹੇ ਨੇ, ਮੀਆਂ ਮੀਰ ਜੀ ਵਰਗੇ ਸਾਧੂ ਵੀ ਲੱਗਦੇ ਰਹੇ ਨੇ। ਇਹ ਨਾ ਸਮਝੋ ਵੀ ਮੈਂ ਮੁਸਲਮਾਨਾਂ ਨਾਲ ਜਾਂ ਹਿੰਦੂਆਂ ਨਾਲ ਕੋਈ ਨਫ਼ਰਤ ਕਰਦਾ, ਨਹੀਂ। ਕੋਈ ਬੋਲੇ ਰਾਮ ਰਾਮ ਕੋਈ ਖੁਦਾਏ, ਕੋਈ ਸੇਵਾ ਗੁਸਾਈਆਂ ਕੋਈ ਅਲਾਹੇ। ਕੋਈ ਰਾਮ ਰਾਮ ਆਖੋ, ਅੱਲਾ ਅੱਲਾ ਆਖੋ, ਸਾਨੂੰ ਕੋਈ ਪ੍ਰੋਬਲਮ ਨਹੀਂ ਹੈ। ਪਰ ਜਿੱਥੇ ਸਿੱਖ ਸਿਧਾਂਤਾਂ ਦੀ ਗੱਲ ਹੈ, ਉੱਥੇ ਗੁਰੂ ਦੀ ਬਾਣੀ ਦਾ ਹੀ ਬੋਲਬਾਲਾ ਹੋਵੇਗਾ, ਗੁਰੂ ਦਾ ਹੀ ਸਿਧਾਂਤ ਪ੍ਰਫੁੱਲਤ ਹੋਵੇਗਾ। ਤੋ ਸਿੱਖ ਧਰਮ ਦੇ ਕਿਸੇ ਵੀ ਗ੍ਰੰਥ ਵਿੱਚ ਮੀਆਂ ਮੀਰ ਜੀ ਵੱਲੋਂ ਨੀਂਹ ਰੱਖੀ ਗਈ ਪ੍ਰਾਚੀਨ ਖਰੜਿਆਂ ਤਾਈਂ ਨਹੀਂ ਆਇਆ। ਇਹ ਸ਼ਰਾਰਤ ਬੂਟੇ ਸ਼ਾਹ ਦੀ ਸੀ ਔਰ ਇਸੇ ਤਰ੍ਹਾਂ ਹੀ ਪ੍ਰਚਲਿਤ ਹੋ ਗਈ ਤੇ ਆਪਾਂ ਉਦਾਂ ਹੀ ਪ੍ਰਸੰਗ ਗਾਉਣ ਲੱਗ।
ਸਿੰਘ ਨੇ ਇਸ ਦੇ ਉੱਤੇ ਇੱਕ ਰੁਬਾਈ ਲਿਖੀ ਹੈ। ਸਾਈਂ ਮੀਆਂ ਮੀਰ ਨੇ ਜਦ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਨੂੰ ਤੱਤੀ ਤਵੀ ਤੇ ਦੇਖਿਆ, ਕਹਿੰਦੇ ਨੇ ਵਕਤ ਦਾ ਇਹ ਚੋਟੀ ਦਾ ਫਕੀਰ ਰੋ ਉੱਠਿਆ। ਔਰ ਜਹਾਂਗੀਰ ਨੂੰ ਦੁੱਖ ਵੀ ਇਸੇ ਗੱਲ ਦਾ ਸੀ ਕਿ ਸਾਈਂ ਮੀਆਂ ਮੀਰ, ਜਿਸ ਦੇ ਰਾਹੀਂ ਅਸੀਂ ਚਾਹੁੰਦੇ ਸੀ ਕਿ ਪੰਜਾਬ ਦੇ ਤਬਲੀਗ ਦਾ ਕੰਮ ਹੋਵੇ, ਇਸਲਾਮ ਫੈਲੇ ਮੀਆਂ ਮੀਰ ਦੇ ਆਸਰੇ ਤੇ, ਇਹ ਤੇ ਆਪਣਾ ਮਸਤਕ ਗੁਰੂ ਅਰਜਨ ਦੇਵ ਜੀ ਦੇ ਕਦਮਾਂ ਤੇ ਰੱਖ ਬੈਠਾ ਹੈ। ਇਹ ਤੇ ਸੁਖਮਨੀ ਸਾਹਿਬ ਪੜ੍ਹਨ ਲੱਗ ਪਿਆ। ਔਰ ਗੁਰੂ ਅਰਜਨ ਦੇਵ ਜੀ ਨੇ ਇਸ ਨੂੰ ਇਤਨਾ ਵੱਡਾ ਮਾਣ ਦਿੱਤਾ ਕਿ ਹਰਿਮੰਦਰ ਸਾਹਿਬ ਦੀ ਬੁਨਿਆਦ ਮੀਆਂ ਮੀਰ ਰੱਖਦਾ ਹੈ। ਥੋੜ੍ਹੀ ਗੱਲ ਨਹੀਂ, ਬਹੁਤ ਵੱਡੀ ਗੱਲ ਹੈ।
ਅੱਜ ਜੈਸੀ ਤੰਗ ਦਿਲੀ ਦਾ ਅਸੀਂ ਮੁਜ਼ਾਹਰਾ ਕਰ ਰਹੇ ਹਾਂ ਨਾ, ਗੁਰੂ ਘਰ ਇਤਨਾ ਤੰਗ ਦਿਲ ਨਹੀਂ ਹੈ। ਸ਼ਾਇਦ ਦੁਨੀਆ ਦੇ ਵਿੱਚ ਇਤਨਾ ਕੋਈ ਧਰਮ ਫਰਾਗ ਦਿਲ ਨਹੀਂ ਜਿਤਨਾ ਸਿੱਖ ਧਰਮ ਹੈ। ਇਸ ਗੁਰਦੁਆਰੇ 'ਚ ਅੱਲਾ ਦੀ ਧੁਨੀ ਵੀ ਲੱਗ ਸਕਦੀ ਹੈ, ਰਾਮ ਦੀ ਧੁਨੀ ਵੀ ਲੱਗ ਸਕਦੀ ਹੈ। ਅੱਲਾ ਅੱਲਾ ਪਏ ਕਰਦੇ ਨੇ ਬਾਬਾ ਫਰੀਦ, ਰਾਮ ਨਾਮ ਦਾ ਜਪ ਪਏ ਜਪਦੇ ਨੇ ਰਾਮਾਨੰਦ ਪਰਮਾਨੰਦ, ਗੋਬਿੰਦ ਗੋਬਿੰਦ ਦੀ ਧੁਨੀ ਅਲਾਪਦਾ ਪਿਆ ਜੈਦੇਵ। ਗੋਬਿੰਦ ਗੋਬਿੰਦ ਏਤ ਜਪ ਨਰ ਸਕਲ ਸਿੱਧ ਪਦਨ, ਜੈਦੇਵ ਆਇਓ ਤਸ ਫਟੰ ਬਹੁ ਭੂਤ ਸਰਬਗਤਨ। ਮਸਜਿਦ ਵਿੱਚ ਰਾਮ ਨਾਮ ਲਈ ਕੋਈ ਜਗ੍ਹਾ ਨਹੀਂ, ਮੰਦਰ ਦੇ ਵਿੱਚ ਅੱਲਾ ਦੀ ਧੁਨੀ ਨਹੀਂ ਅਲਾਪੀ ਜਾ ਸਕਦੀ, ਖੁਦਾ ਦੀ ਕੋਈ ਚਰਚਾ ਨਹੀਂ, ਅਲੱਗ ਨੇ। ਇੱਕੋ ਹੀ ਤੇ ਰੂਹ ਹੈ ਜ਼ਮੀਨ ਦੇ ਵਿੱਚ ਧਾਰਮਿਕ ਮੰਦਰ ਹੈ ਜਿਸ ਦੇ ਗੁਰਦੇਵ ਕਹਿੰਦੇ ਨੇ ਬਲਹਾਰੀ ਜਾਉ ਜੇਤੇ ਤੇਰੇ ਨਾਮ ਹੈ। ਅਸੀਂ ਸਦਕੇ ਜਾਂਦੇ ਹਾਂ ਜਿਤਨੇ ਵੀ ਤੇਰੇ ਨਾਮ ਨੇ। ਇਹ ਗੱਲ ਵੱਖਰੀ ਹੈ, ਨਾ ਸਮਝ ਲੋਕਾਂ ਨੇ ਜਿਸ ਦਿਨ ਦਾ ਧਰਮ ਨੂੰ ਆਪਣੇ ਹੱਥਾਂ 'ਚ ਲਿਆ, ਧਰਮ ਨੂੰ ਸੰਕੀਰਣ ਕਰ ਦਿੱਤਾ ਹੈ। ਰਾਜਨੀਤਿਕ ਲੋਕਾਂ ਨੇ ਜਿਸ ਦਿਨ ਦੇ ਗੁਰਦੁਆਰਿਆਂ ਦੀ ਬਾਗਡੋਰ ਸੰਭਾਲੀ ਹੈ, ਉਸ ਦਿਨ ਦਾ ਧਰਮ ਦਾ ਰਸ ਕਿਸੇ ਹੱਦ ਤੱਕ ਦੂਰ ਚਲਾ ਗਿਆ ਹੈ। ਐਵੇਂ ਵਿਚਕਾਰ ਗੱਲ ਆ ਗਈ, ਰਾਜਨੀਤੀ ਚਲਾਵਨ ਰਾਜਨੀਤਿਕ, ਧਾਰਮਿਕ ਮੰਦਰ ਚਲਾਨ ਧਾਰਮਿਕ ਮਨੁੱਖ, ਤੇ ਮਸਲਾ ਹੱਲ ਹੋਣਾ ਸੀ। ਖੈਰ, ਸਾਈਂ ਮੀਆਂ ਮੀਰ ਦੇ ਰਾਹੀਂ ਜਹਾਂਗੀਰ ਚਾਹੁੰਦਾ ਸੀ ਇਸਲਾਮ ਫੈਲੇ, ਤਬਲੀਗ ਦਾ ਕੰਮ ਹੋਵੇ, ਪਰ ਮੀਆਂ ਮੀਰ ਆਪਣਾ ਮਸਤਕ ਗੁਰੂ ਅਰਜਨ ਦੇਵ ਜੀ ਦੇ ਕਦਮਾਂ ਤੇ ਰੱਖ ਬੈਠਾ ਸੀ। ਇਹਨੂੰ ਸਕੂਨ ਮਿਲਦਾ ਸੀ ਸੁਖਮਨੀ ਸਾਹਿਬ ਦੇ ਪਾਠ ਦੇ ਚੋਂ, ਔਰ ਸਤਿਗੁਰ ਨੇ ਵੀ ਇਸ ਨੂੰ ਇਤਨਾ ਸਨਮਾਨ ਦਿੱਤਾ ਕਿ ਸਿੱਖ ਜਗਤ ਦਾ ਔਰ ਸਾਰੀ ਦੁਨੀਆ ਦਾ ਜਦ ਕੇਂਦਰੀ ਅਸਥਾਨ ਉਸਰਨ ਲੱਗਾ ਤੀਰਥ ਹਰਿਮੰਦਰ, ਉਹਦੀ ਬੁਨਿਆਦ ਮੀਆਂ ਮੀਰ ਨੇ ਰੱਖੀ। ਇਸ ਦੇ ਕੰਨਾਂ ਜਦ ਖਬਰ ਪਹੁੰਚੀ ਕਿ ਤਸੀਹੇ ਦੇ ਕੇ ਸ਼ਹੀਦ ਕਰ ਦੇਣ ਦਾ ਹੁਕਮ ਜਹਾਂਗੀਰ ਕਰ ਗਿਆ, ਸਤ ਤੇ ਸਤਾ ਬਹੁਤ ਲੰਬੇ ਸਮੇਂ ਤੱਕ ਆਪਸ ਦੇ ਟਕਰਾਂਦੀ ਰਹੀ ਹੈ ਔਰ ਅੱਜ ਵੀ।
ਇਹ ਬਦਕਿਸਮਤੀ ਰਹੀ ਹੈ, ਜਿਨ੍ਹਾਂ ਕੋਲ ਸੱਤਾ ਹੁੰਦੀ ਹੈ, اوہناں کول ਸੱਤ ਨਹੀਂ।
ਤੇ ਅੱਜ ਦੀ ਕਥਾ ਦੇ ਵਿੱਚ ਆਪਾਂ ਦੇਖਿਆ ਕਿ ਜਿਹੜੇ ਸਿੱਖਾਂ ਦੇ ਬੜੇ ਵੱਡੇ ਇੱਕ ਹੋਰ ਪ੍ਰਚਾਰਕ ਨੇ ਬਾਬਾ ਬੰਤਾ ਸਿੰਘ, ਉਹਨਾਂ ਨੂੰ ਬਹੁਤ ਜ਼ਿਆਦਾ ਤਾਦਾਦ 'ਚ ਲੋਕ ਸੁਣਦੇ ਆ, ਬੜੇ ਫੇਮਸ ਨੇ ਉਹ ਵੀ। ਤੇ ਉਹ ਦੱਸਦੇ ਪਏ ਨੇ ਕਿ ਮੁਸਲਮਾਨਾਂ ਦੇ ਜਿਹੜੇ ਬਹੁਤ ਸਾਰੇ ਉਲਮਾ ਕਰਾਮ ਹੈ, ਜਿਹੜੇ ਪ੍ਰਚਾਰਕ ਹੈ, ਉਹ ਇਹ ਕਹਿੰਦੇ ਹੈ ਕਿ ਜਿਹੜੇ ਦਰਬਾਰ ਸਾਹਿਬ ਦੀ ਨੀਂਹ ਹੈ ਨਾ, ਉਹ ਹਜ਼ਰਤ ਮੀਆਂ ਮੀਰ ਸਾਹਿਬ ਨੇ ਰੱਖੀ ਹੈ, ਕਿਉਂਕਿ ਗੁਰੂ ਅਰਜਨ ਦੇਵ ਜੀ ਨੇ ਇਹਨਾਂ ਨੂੰ ਬੁਲਾਇਆ ਸੀ ਤੇ ਉਹਨਾਂ ਨੇ ਜਾ ਕੇ ਨੀਂਹ ਪੱਥਰ ਦਰਬਾਰ ਸਾਹਿਬ ਦਾ ਰੱਖਿਆ ਸੀ। ਤੇ ਉਹ ਕਹਿੰਦੇ ਇਹਦੇ ਵਿੱਚ ਕੋਈ ਸਦਾਕਤ ਨਹੀਂ। ਜਦ ਕਿ ਮੈਂ Giyani sant Singh maskeen ਹੋਰਾਂ ਨੂੰ ਸੁਣਿਆ, ਉਹ ਕਹਿੰਦੇ ਨੇ ਕਿ ਹਜ਼ਰਤ ਮੀਆਂ ਮੀਰ ਸਰਕਾਰ ਤੇ ਗੁਰੂ ਅਰਜਨ ਦੇਵ ਜੀ ਦਾ ਬੜਾ ਆਪਸ 'ਚ ਪਿਆਰ ਮੁਹੱਬਤ ਯਾਰਾਨਾ ਸੀ। ਤੇ ਜਿਹੜੀ ਗੱਲ ਇਹ ਕਹੀ ਜਾਂਦੀ ਹੈ ਕਿ ਜਿਹੜੇ ਗੁਰੂ ਅਰਜਨ ਦੇਵ ਜੀ ਸੀ ਉਹ ਹਜ਼ਰਤ ਮੀਆਂ ਮੀਰ ਦੇ ਸ਼ਾਗਿਰਦ ਸੀ, ਇਹ ਵੀ ਗੱਲ ਬਿਲਕੁਲ ਨਹੀਂ ਹੈਗੀ, ਕਿਉਂਕਿ ਜਿਹੜੇ ਗੁਰੂ ਅਰਜਨ ਦੇਵ ਜੀ ਹੈ ਉਹ ਵੱਡੇ ਸੀ ਹਜ਼ਰਤ ਮੀਆਂ ਮੀਰ ਕੋਲੋਂ, ਤੇਰਾਂ ਸਾਲ ਤਕਰੀਬਨ ਉਮਰ 'ਚ ਵੱਡੇ ਸੀ। ਤੇ ਜਿਹੜੇ ਵੱਡੇ ਆ ਉਹ ਛੋਟੇ ਦੇ ਸ਼ਾਗਿਰਦ ਕਿਸ ਤਰ੍ਹਾਂ ਹੋ ਸਕਦੇ ਹੈ? ਐਸੀ ਕੋਈ ਗੱਲ ਵੀ ਨਹੀਂ। ਬਾਕੀ ਮੈਂ Giyani sant Singh maskeen ਹੋਰਾਂ ਨੂੰ ਸੁਣਦਾ ਮੈਂ ਬਹੁਤ ਜ਼ਿਆਦਾ, ਮੈਂ ਉਹਨਾਂ ਦੀ ਬਹੁਤ ਜ਼ਿਆਦਾ ਵੀਡੀਓ ਬਣਾ ਵੀ ਚੁੱਕਿਆ ਮੈਂ ਮੈਂ ਦੇਖਿਆ ਵਾ, ਉਹਨਾਂ ਦੀਆਂ ਕਥਾ ਬਹੁਤ ਸਾਰੀਆਂ ਸੁਣੀਆਂ ਤੇ ਮੈਨੂੰ ਪਤਾ ਹੈ ਕਿ Giyani sant Singh maskeen ਹੋਣੀ, ਜਿਨ੍ਹਾਂ ਨੂੰ ਗਿਆਨ ਦਾ ਸਾਗਰ ਕਿਹਾ ਜਾਂਦਾ, ਉਹ ਜਿਹੜੀ ਗੱਲ ਕਰਦੇ ਨਾ ਬਹੁਤ ਹੀ ਵਧੀਆ ਤੇ ਬੜੀ ਅੱਛੀ ਤੇ ਸਬੂਤਾਂ ਦੇ ਨਾਲ ਕਰਦੇ ਆ। ਤੇ ਉਹਨਾਂ ਦੀ ਗੱਲ ਜਿਹੜੀ ਕਰਦੇ ਆ ਉਹਦੇ ਵਿੱਚ ਸੱਚਾਈ ਹੁੰਦੀ, ਉਹ ਕਦੀ ਵੀ ਆਪਣੇ ਕੋਲੋਂ ਗੱਲ ਲਾ ਕੇ ਨਹੀਂ ਕਰਦੇ। ਉਹਨਾਂ ਨੇ ਜੋ ਇਤਿਹਾਸ ਦੇ ਵਿੱਚੋਂ ਪੜ੍ਹਿਆ ਹੁੰਦਾ, ਕਿਤਾਬਾਂ 'ਚੋਂ ਪੜ੍ਹਿਆ ਹੁੰਦਾ, ਉਹ ਕਿਤਾਬਾਂ 'ਚੋਂ ਜਿਹੜੀਆਂ ਅਥੈਂਟਿਕ ਹੈ, ਜਿਨ੍ਹਾਂ ਦੇ ਬਾਰੇ ਇਹ ਹੈ ਕਿ ਉਹ ਸਹੀ ਲਿਖਿਆ ਉਹਨਾਂ ਦੇ ਵਿੱਚ, ਕੋਈ ਰਾਵੀ ਲਿਖਣ ਵਾਲੇ ਨੇ ਆਪਣੇ ਕੋਲੋਂ ਕੁਛ ਨਹੀਂ ਲਿਖਿਆ, ਉਹਨਾਂ ਦੇ ਮੁਤਾਬਕ ਉਹਨਾਂ ਨੇ ਪੜ੍ਹਾਈ ਕੀਤੀ ਆ, ਪੜ੍ਹ ਕੇ ਤੇ ਫਿਰ ਬਿਆਨ ਕਰਦੇ ਆ, ਗਿਆਨ ਕਰਦੇ ਆ। ਤੇ Giyani sant Singh maskeen ਆ ਨਾ, ਮੈਂ ਤੁਹਾਨੂੰ ਦੱਸਿਆ ਨਾ, ਜਿਸ ਤਰ੍ਹਾਂ ਮੈਂ ਉਹਨਾਂ ਨੂੰ ਸੁਣਦਾ ਜਾਂ ਮੈਨੂੰ ਪਤਾ ਵਾ ਕਿ ਉਹ ਗੱਲ ਜਿਹੜੀ ਕਰਦੇ ਬਿਲਕੁਲ ਅਥੈਂਟਿਕ ਤੇ ਸਹੀ ਕਰਦੇ ਆ। ਕਿਉਂਕਿ ਮੈਂ ਮੈਨੂੰ ਇੰਨਾ ਪਤਾ ਹੈ ਕਿ ਜਦੋਂ ਮੈਂ ਉਹਨਾਂ ਨੂੰ ਗਿਆਨ ਉਹ ਸੁਣਨਾ ਹੁੰਦਾ ਨਾ, ਉਹਨਾਂ ਦਾ ਗਿਆਨ, ਤੇ ਉਹ ਵਿੱਚ ਬਹੁਤ ਸਾਰੀਆਂ ਗੱਲਾਂ ਕਰਦੇ ਨੇ ਜਿਹੜੀਆਂ ਸਾਡੇ ਧਰਮ ਦੀਆਂ ਹੁੰਦੀਆਂ, ਤੇ ਬਿਲਕੁਲ ਉਂਝ ਹੀ ਕਰਦੇ ਜਿੰਜ ਅਸੀਂ ਸੁਣੀਆਂ ਜਾਂ ਜਿੰਜ ਸਾਨੂੰ ਪਤਾ ਵਾ। ਉਹ ਕੋਈ ਵੀ ਗੱਲ ਆਪਣੇ ਕੋਲ ਨਹੀਂ ਲਾਉਂਦੇ, ਹਕੀਕਤਨ ਉਂਝ ਹੀ ਦੱਸਦੇ ਆ ਜਿਸ ਤਰ੍ਹਾਂ ਕਿ ਸਾਡੇ ਧਰਮ ਦੇ ਵਿੱਚ ਹੈ ਵੈ। ਕਹਿਣ ਦਾ ਮਤਲਬ ਇਹ ਹੈ ਕਿ Giyani sant Singh maskeen ਹੋਣੀ ਗੱਲ ਆਪਣੇ ਕੋਲ ਨਹੀਂ ਲਾਉਂਦੇ, ਹੱਕ ਸੱਚ ਦੀ ਗੱਲ ਕਰਦੇ ਸੀ ਤੇ ਸਹੀ ਕਰਦੇ ਸੀ। ਇਹ ਨਹੀਂ ਕਹਿੰਦੇ ਕਿ ਦੂਸਰੇ ਧਰਮ ਦੀ ਗੱਲ ਹੈ ਤੇ ਮੈਂ ਇਹਦੇ ਵਿੱਚ ਆਪਣੇ ਕੋਲ ਕੋਈ ਲਾ ਲਾਂ ਜਾਂ ਜਿਹੜਾ ਸਾਡੇ ਧਰਮ ਦੀ ਗੱਲ ਹੈ ਇਹਨੂੰ ਮੈਂ ਦੱਸਾਂ। ਨਹੀਂ, ਜਿਹੜੀ ਹੱਕ ਦੀ ਗੱਲ ਹੁੰਦੀ ਸੀ ਉਹ ਉਹ ਹੀ ਕਰਦੇ ਸੀ। ਤੇ ਇਸ ਕਰਕੇ Giyani sant Singh maskeen ਹੋਰਾਂ ਦੀ ਜਿਹੜੀ ਗੱਲ ਹੈ ਉਹ ਹੱਕ ਸੱਚ ਤੇ ਸਹੀ ਹੈ ਕਿ ਦਰ ਕਿ ਜਿਹੜੇ ਹਜ਼ਰਤ ਮੀਆਂ ਮੀਰ ਸਰਕਾਰ ਤੇ ਜਿਹੜੇ ਗੁਰੂ ਅਰਜਨ ਦੇਵ ਜੀ ਸੀ, ਇਹਨਾਂ ਦਾ ਆਪਸ 'ਚ ਬਹੁਤ ਯਾਰਾਨਾ ਸੀ।
ایہناں دا پیار محبت سی، اس کر کے اوہناں نوں اوہناں نوں بلایا سی تے جیہڑا ਦਰਬਾਰ ਸਾਹਿਬ ਦੀ ਨੀਂਹ ਦਾ ਪੱਥਰ ਸੀ ਉਹ ਰਖਾਇਆ ਸੀ۔ ਬਾਕੀ ਇੱਕ ਬਹੁਤ ਵੱਡਾ ਮੈਸੇਜ ਵੀ ਹੈ ਕਿ ਦੇਖੋ ਜਿਹੜੇ ਸਾਡੇ ਉਲਮਾ ਕਰਾਮ, ਸਾਡੇ ਵਲੀ ਉੱਲਾ ਤੇ ਜਿਸ ਤਰ੍ਹਾਂ ਗੁਰੂ ਅਰਜਨ ਦੇਵ ਬਹਾਦਰ ਜੀ, ਇਹਨਾਂ ਦਾ ਆਪਸ 'ਚ ਕਿੰਨਾ ਪਿਆਰ ਮੁਹੱਬਤ ਸੀ, ਯਾਰਾਨਾ ਸੀ, ਕਿ ਯਾਨੀ ਕਿ ਸਾਨੂੰ ਜਿਹੜਾ ਉਹਨਾਂ ਦੀ ਗੱਲ ਸਿੱਖਣੀ ਚਾਹੀਦੀ ਉਹ ਇਹ ਹੈ ਕਿ ਆਪਸ 'ਚ ਪਿਆਰ ਮੁਹੱਬਤ ਨਾਲ ਰਹਿਣਾ ਚਾਹੀਦਾ ਵਾ। ਦੂਸਰਾ, ਜਿਸ ਤਰ੍ਹਾਂ Giyani sant Singh maskeen ਹੋਣੀ ਦੱਸਦੇ ਹੈ ਕਿ ਸਿੱਖੀ ਧਰਮ ਐਡਾ ਛੋਟਾ ਧਰਮ ਨਹੀਂ ਕਿ ਉਹਦੇ ਉਹਦੇ ਅੰਦਰ ਦੂਸਰੇ ਧਰਮਾਂ ਵਾਸਤੇ ਜਗ੍ਹਾ ਨਾ ਹੋਵੇ। ਸਿੱਖੀ ਧਰਮ ਦੇ ਵਿੱਚ ਬਾਕੀ ਧਰਮਾਂ ਵਾਸਤੇ ਵੀ ਜਗ੍ਹਾ ਵੈ। ਉਹ ਖੁੱਲ੍ਹੇ ਦਿਲ ਨਾਲ ਬਾਕੀ ਧਰਮ ਦੇ ਲੋਕਾਂ ਨੂੰ ਵੀ welcome ਕਹਿੰਦੇ ਆ ਤੇ ਇਹ 'ਚ ਕੋਈ ਸ਼ੱਕ ਵੀ ਨਹੀਂ। ਅਕਸਰ ਦੇਖਿਆ ਹੈ ਕਿ ਦਰਬਾਰ ਸਾਹਿਬ ਦੇ ਵਿੱਚ ਹਰ ਧਰਮ ਦਾ ਬੰਦਾ ਜਾ ਕੇ ਆਪਣੇ ਧਰਮ ਦੇ ਮੁਤਾਬਕ ਇਬਾਦਤ ਕਰਦਾ ਤੇ ਸਿੱਖੀ ਧਰਮ ਵਾਲੇ ਲੋਕ ਕਦੀ ਵੀ ਉਹਨਾਂ ਨੂੰ ਮਨਾ ਨਹੀਂ ਕਰਦੇ। ਯਾਨੀ ਕਿ ਸਿੱਖੀ ਧਰਮ ਬਹੁਤ ਵਧੀਆ ਧਰਮ ਹੈ ਜਿਹਦੇ ਵਿੱਚ ਦੂਸਰੇ ਧਰਮਾਂ ਨੂੰ ਵੀ ਰਿਸਪੈਕਟ ਦਿੱਤੀ ਜਾਂਦੀ ਹੈ। ਤੇ ਇਸ ਕਰਕੇ ਜਿਹੜਾ ਮੈਸੇਜ ਹੈ, ਜਿਹੜਾ ਪੈਗਾਮ ਉਹ ਇਹ ਹੈ ਕਿ ਸਾਨੂੰ ਆਪਸ 'ਚ ਸਾਰਿਆਂ ਨੂੰ ਪਿਆਰ ਮੁਹੱਬਤ ਨਾਲ ਰਹਿਣਾ ਚਾਹੀਦਾ। ਜਿਸ ਤਰ੍ਹਾਂ ਕਿ ਹੁਣ ਸਿੱਖਾਂ ਦਾ ਤੇ ਮੁਸਲਮਾਨਾਂ ਦਾ ਭਾਈਚਾਰਾ ਪਿਆਰ ਮੁਹੱਬਤ ਹੈ, ਇਹ ਉਸੇ ਹੀ ਹੁਣ ਆਪਣੇ ਸਾਡੇ ਵੱਡਿਆਂ ਦੀ ਕਰਾਮਾਤ ਹੈ, ਉਹਨਾਂ ਦੇ ਪਿਆਰ ਮੁਹੱਬਤ ਜਿਹੜਾ ਅੱਗੇ ਗਾਂਹ ਚੱਲਦਾ ਆ ਰਿਹਾ। ਕਿ ਅੱਜ ਵੀ ਤੁਸੀਂ ਦੇਖ ਲਓ ਕਿ ਜਦੋਂ ਵੀ ਕੋਈ ਸਿੱਖ ਯਾਤਰੀ ਪਾਕਿਸਤਾਨ ਆਉਂਦੇ ਹੈ ਤੇ ਪਾਕਿਸਤਾਨੀ ਲੋਕ ਉਹਨਾਂ ਨੂੰ ਬੜੇ ਅੱਛੇ ਤਰੀਕੇ ਨਾਲ ਮਿਲਦੇ ਆ। ਤੇ ਇਸੇ ਤਰ੍ਹਾਂ ਜਦੋਂ ਕੋਈ ਪਾਕਿਸਤਾਨੀ ਲੋਕ ਜਾਂਦੇ ਆਪਣੇ ਸਿੱਖਾਂ ਵੀਰਾਂ ਕੋਲ ਚੜ੍ਹਦੇ ਪੰਜਾਬ 'ਚ, ਤੇ ਉੱਥੋਂ ਦੇ ਜਿਹੜੇ ਲੋਕ ਉਹ ਵੀ ਬੜੇ ਪਿਆਰ ਮੁਹੱਬਤ ਦੇ ਨਾਲ ਆਪਣੇ ਲਹਿੰਦੇ ਪੰਜਾਬ ਦੇ ਪਾਕਿਸਤਾਨੀਆਂ ਨਾਲ ਮਿਲਦੇ ਆ। ਇਹ ਪਿਆਰ ਮੁਹੱਬਤ ਕਿੱਥੋਂ ਆਇਆ? ਇਹ ਪਿਆਰ ਮੁਹੱਬਤ ਸਾਡੇ ਵੱਡਿਆਂ ਦਾ ਹੀ ਦਿੱਤਾ ਹੋਇਆ। ਸਾਡੇ ਜਿਹੜੇ ਵਲੀ ਉੱਲਾ ਤੇ ਜਿਹੜੇ ਗੁਰੂ ਅਰਜਨ ਦੇਵ ਜੀ ਦੇ ਆਪਸ 'ਚ ਪਿਆਰ ਮੁਹੱਬਤ ਸੀ, ਉੱਥੋਂ ਹੀ ਚੱਲਦਾ ਆ ਰਿਹਾ ਵਾ। ਬਾਕੀ ਵੀਰੋ, ਤੁਸੀਂ ਦੱਸੋ ਕਿ ਤੁਹਾਨੂੰ ਤੁਹਾਡਾ ਕੀ ਕਹਿਣਾ ਵਾ? ਤੁਸੀਂ ਦੱਸੋ ਕਿ ਬਾਬਾ ਬੰਤਾ ਸਿੰਘ ਸਹੀ ਕਹਿ ਰਹੇ ਆ ਜਾਂ ਕਿ Giyani sant Singh maskeen ਹੋਣੀ? ਮੇਰੀ ਜਿਹੜੀ ਮੇਰੀ ਸੋਚ ਹੈ, ਮੈਂ ਤਾਂ ਇਹੀ ਕਹਾਂਗਾ ਕਿ Giyani sant Singh maskeen ਹੋਣੀ ਬਿਲਕੁਲ ਸਹੀ ਕਹਿ ਰਹੇ ਆ। ਬਾਕੀ ਤੁਸੀਂ ਦੱਸੋ ਕਿ ਤੁਹਾਡਾ ਇਸ ਬਾਰੇ ਕੀ ਖਿਆਲ ਹੈ? ਕਮੈਂਟਸ ਕਰਕੇ ਆਪਣੀ ਰਾਏ ਦਾ ਇਜ਼ਹਾਰ ਲਾਜ਼ਮੀ ਕਰਿਓ। ਆਪਣਾ ਰੱਖਿਓ ਢੇਰ ਸਾਰਾ ਖਿਆਲ, ਰੱਬ ਰਾਖਾ।